Punjab ਸਰਕਾਰ ਵੱਲੋਂ ਦਾਅਵਾ ਕੀਤਾ ਜਾਂਦਾ ਹੈ ਕਿ Punjab ਦੇ ਅੰਦਰ ਸਿਹਤ ਸੇਵਾਵਾਂ ਚੰਗੀਆਂ ਕੀਤੀਆਂ ਗਈਆਂ ਨੇ, ਜਿਹੜੇ Punjab ਦੇ ਸਰਕਾਰੀ ਹਸਪਤਾਲ ਨੇ ਉੱਥੇ ਵਧੀਆ ਇਲਾਜ ਹੁੰਦਾ, Private ਹਸਪਤਾਲ ਵਾਂਗੂ ਇਲਾਜ ਹੁੰਦਾ। ਅਤੇ ਇਸ ਸੰਬੰਧੀ ਅ, ਅਸੀਂ ਇਸ ਟਾਈਮ ਸਿਵਲ ਹਸਪਤਾਲ ਨਾਭਾ ਵਿਖੇ ਖੜ੍ਹੇ ਹਾਂ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ, ਇਹ ਇਹ ਐਕਸਰੇ ਜਿਹੜਾ ਯੂਨਿਟ ਹੈ ਜਿੱਥੇ ਐਕਸਰੇ ਹੁੰਦੇ ਨੇ, ਲੇਕਿਨ ਪਿਛਲੇ ਤਿੰਨ ਤੋਂ ਚਾਰ ਦਿਨ ਤੋਂ ਐਕਸਰੇ ਮਸ਼ੀਨ ਖਰਾਬ ਹੋਣ ਕਰਕੇ ਮਰੀਜ਼ਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਅ, ਸਿ- ਸਿੱਧੀਆਂ ਤਸਵੀਰਾਂ ਨੇ, ਰਿਐਲਿਟੀ ਚੈੱਕ ਕੀਤਾ ਜਾ ਰਿਹਾ PTC News ਵੱਲੋਂ ਵੀ ਕਿਸ ਤਰ੍ਹਾਂ ਸਰਕਾਰੀ ਹਸਪਤਾਲ ਦੇ ਵਿੱਚ ਸਿਹਤ ਸੇਵਾਵਾਂ ਕਿੰਨੀਆਂ ਚੰਗੀਆਂ ਨੇ। ਅ, ਤੁਸੀਂ ਦੇਖ ਸਕਦੇ ਹੋ ਖਾਲੀ ਤਸਵੀਰ, ਕਿਉਂਕਿ ਮਰੀਜ਼ ਕੋਈ ਨਹੀਂ ਹੈਗਾ। ਪਿਛਲੇ ਤਿੰਨ ਚਾਰ ਦਿਨ ਤੋਂ ਕੋਈ ਵੀ ਨਾ ਤਾਂ ਇੱਥੇ ਅ, ਤੁਹਾਨੂੰ ਕੋਈ ਸਟਾਫ ਨਜ਼ਰ ਆ ਰਿਹਾ, ਅ, ਕਿਉਂਕਿ ਮਰੀਜ਼ ਜਿਹੜੇ ਆ ਰਹੇ ਨੇ ਉਹਨਾਂ ਨੂੰ ਦੱਸਣ ਦੀ ਜ਼ਿੰਮੇਵਾਰੀ ਵੀ ਇਹਨਾਂ ਸਟਾਫ ਦੀ ਹੈ, ਤੇ ਨਾ ਇਸ ਚੇਅਰ ਤੇ ਕੋਈ ਨਜ਼ਰ ਆ ਰਿਹਾ। ਤੁਸੀਂ ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ ਨੇ, ਅ, ਕੋਈ ਵੀ ਮੁਲਾਜ਼ਮ ਤੁਹਾਨੂੰ ਨਜ਼ਰ ਨਹੀਂ ਆ ਰਿਹਾ ਜਿਹੜੇ ਅ, ਦੱਸ ਸਕਣ, ਮਰੀਜ਼ ਨੂੰ ਦੱਸ ਸਕਣ ਘੱਟੋ ਘੱਟ ਵੀ ਸਾਡੀ ਮਸ਼ੀਨ ਪਿਛਲੇ ਤਿੰਨ ਚਾਰ ਦਿਨ ਤੋਂ ਅ, ਖਰਾਬ ਹੈ ਤੇ ਅ- ਅੱਗੇ ਕਿੰਨੇ ਦਿਨ ਵਾ- ਲੱਗੇਗੇ ਇਹ ਹਲੇ ਕਿਸੇ ਨੂੰ ਨਹੀਂ ਪਤਾ। ਅ, ਦੂਜੇ ਪਾਸੇ ਅ, ਇੱਧਰ ਦੂ- ਜਿੱਧਰ ਅਲਟਰਾਸਾਊਂਡ ਹੁੰਦਾ ਹੈ, ਉਹ ਡਾਕਟਰ ਦੀ ਡਿਊਟੀ ਅ, ਮਤਲਬ ਇਸ ਹਸਪਤਾਲ ਤੋਂ ਬਿਨਾਂ ਕਿਸੇ ਹੋਰ ਪਾਸੇ ਵੀ ਹੈ, ਜਿਸ ਕਰਕੇ ਤਿੰਨ ਦਿਨ ਡਾਕਟਰ ਉਰੇ ਹੁੰਦੇ ਨੇ, ਤਿੰਨ ਦਿਨ ਬਾਹਰ ਹੁੰਦੇ ਨੇ। ਅ, ਸਿੱਧੇ ਤੌਰ ਤੇ ਜੇ ਆਪਾਂ ਕਹਿ ਦਈਏ, ਜਿਸ ਤਰ੍ਹਾਂ ਮਰੀਜ਼ ਕਹਿ ਰਹੇ ਨੇ, ਹਸਪਤਾਲ ਦੇ ਮਰੀਜ਼ ਕਹਿ ਰਹੇ ਨੇ ਵੀ ਬੜੀ ਪਰੇਸ਼ਾਨੀਆਂ ਦਾ ਸਾਹਮਣਾ ਕਰ ਰਿਹਾ, ਸਰਕਾਰ ਦੀ ਜਿਹੜੀ ਅ, ਜਿਹੜੇ ਦਾਅਵੇ ਨੇ ਉਹ ਖੋਖਲੇ ਨਜ਼ਰ ਆ ਰਹੇ ਨੇ। ਤਸਵੀਰਾਂ ਸਿਵਲ ਹਸਪਤਾਲ ਨਾਭੇ ਦੀਆਂ ਨੇ, ਜਿੱਥੇ ਅ, ਤੁਸੀਂ ਦੇਖਿਆ ਕਿਸ ਤਰ੍ਹਾਂ ਸਰਕਾਰੀ ਹਸਪਤਾਲ ਦੇ ਵਿੱਚ ਮਰੀਜ਼ਾਂ ਨੂੰ ਖੱਜਲ ਖੁਆਰੀ ਹੋਣੀ ਪੈ ਰਹੀ ਹੈ। ਤਿੰਨ ਤੋਂ ਚਾਰ ਦਿਨ ਹੋ ਗਏ ਮਸ਼ੀਨ ਖਰਾਬ ਹੋਈ ਨੂੰ, ਤੇ ਲੇਕਿਨ ਆਉਣ ਵਾਲੇ ਅ, ਤਿੰਨ ਤੋਂ ਚਾਰ ਦਿਨ ਤੱਕ ਉਮੀਦ ਨਹੀਂ ਲੱਗਦੀ ਵੀ ਇਹ ਮਸ਼ੀਨ ਠੀਕ ਹੋਵੇਗੀ, ਕਿਉਂਕਿ ਸੋਮ ਅੱਗੇ ਐਤਵਾਰ ਹੈ, ਸੋਮਵਾਰ ਨੂੰ ਅ, ਕੋਈ ਅ, ਜਿਸ ਤਰ੍ਹਾਂ ਇੱਥੇ ਦੇ ਜਿਹੜੇ ਕਾਰਜਕਾਰੀ ਅ, ਆਸ਼ੀਸ਼ ਗਰਗ ਜਿਹੜੇ ਐਸਐਮਓ ਨੇ, ਉਹਨਾਂ ਦਾ ਉਹਨਾਂ ਦਾ ਦੱਸਣਾ, PTC News ਨੇ ਜਦੋਂ ਉਹਨਾਂ ਨਾਲ ਗੱਲ ਕੀਤੀ, ਉਹਨਾਂ ਨੇ ਕਿਹਾ ਵੀ ਸੋਮਵਾਰ ਨੂੰ ਦੁਬਾਰਾ ਕੰਪਨੀ ਦੇ ਅ, ਜਿਹੜੇ ਅਧਿਕਾਰੀ ਉਰੇ ਆਉਣਗੇ ਠੀਕ ਕਰਨ, ਜਿਸ ਤੋਂ ਬਾਅਦ ਹੀ ਕੁਝ ਕਿਹਾ ਜਾ ਸਕਦਾ ਵੀ ਕਦੋਂ ਮਸ਼ੀਨ ਠੀਕ ਹੋਵੇਗੀ।
ਮੁੰਡੇ ਦਾ ਐਕਸਰਾ ਕਰਾਉਣ ਆਇਆ ਸੀ ਜੀ, ਹੱਥ ਦਾ ਸੱਟ ਲੱਗੀ ਹੋਈ ਹੈ। ਐਕਸਰੇ ਵਾਲੀ ਮਸ਼ੀਨ ਕਹਿੰਦੇ ਖਰਾਬ ਆ, ਬਾਹਰੋਂ ਕਰਾ ਕੇ ਲਿਆਏ ਜੀ, ਕਹਿੰਦੇ ਖਰਾਬ ਆ।
ਬਾਹਰੋਂ ਕਰਾ ਕੇ ਲਿਆਏ?
ਹਾਂਜੀ।
ਬਾਹਰ ਕਿੰਨੇ ਪੈਸੇ ਲੱਗੇ?
ਢਾਈ ਸੌ ਰੁਪਇਆ ਜੀ।
ਫਿਰ ਕਿਤੇ ਤਾਂ ਇੱਥੇ ਪੈਸੇ, ਗਰੀਬ ਬੰਦਾ ਕਿਸ ਤਰ੍ਹਾਂ ਇਹ ਬਾਹਰੋਂ ਕਰਵਾ ਸਕਦਾ?
ਬਾਹਰੋਂ ਤਾਂ ਫਿਰ ਹੁਣ ਆਪ ਆਪਦੀ ਮਜਬੂਰੀ ਨੂੰ ਕਰਾਊਗਾ ਜੀ ਕੋਈ ਨਾ ਕੋਈ ਹੱਲ ਕਰਕੇ।
ਸਰਕਾਰ ਤਾਂ ਕਹਿੰਦੀ ਹੈ ਵੀ ਹਸਪਤਾਲ 'ਚ ਬੜੀ ਵਧੀਆ ਸੁਵਿਧਾਵਾਂ ਨੇ।
ਸੁਵਿਧਾ ਤਾਂ ਦੱਸਦੇ ਆ ਜੀ, ਜਦੋਂ ਕਹਿੰਦੇ ਆ ਉਰੇ ਪੰਜਾਹ 'ਚ ਆਉਣਾ ਜੀ, ਬਾਹਰ ਢਾਈ ਸੌ ਲੱਗਿਆ।
ਹੂੰ ਫਿਰ ਸਰਕਾਰ ਅ, ਸ- ਅ, ਸਹੀ ਕਹਿ ਰਹੀ ਹੈ ਵੀ ਹਸਪਤਾਲ 'ਚ ਵਧੀਆ ਕੰਮ ਆ?
ਨਹੀਂ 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 ਜੀ, ਮੈਂ ਆਪਾਂ ਨਹੀਂ ਮੰਨਦੇ ਫਿਰ ਇਹ ਚੀਜ਼ ਨੂੰ।
ਹੂੰ
ਜਦੋਂ ਉਰੇ ਆ ਕੇ ਪਰੇਸ਼ਾਨੀ ਹੋਈ, ਅਜੇ ਤੱਕ ਤਾਂ ਦੇਖਿਆ ਵੀ ਨਹੀਂ, ਨੰਬਰ ਬਹੁਤ ਪਿੱਛੇ ਲੱਗ ਰਿਹਾ ਸਾਡਾ।
ਭੀੜ ਵੀ ਬਹੁਤ ਆ।
ਹਾਂਜੀ, ਜਾਂ ਪਰੇਸ਼ਾਨੀਆਂ ਤਾਂ ਭੀੜ ਹੈ।
ਸੇਵਾਵਾਂ ਤਾਂ ਵਧੀਆ, ਪਰ ਜਿਹੜੇ ਮਸ਼ੀਨਾਂ ਖਰਾਬ ਹੁੰਦੀਆਂ ਨੇ, ਇਹ ਖਰਾਬ ਕਰਦੀਆਂ ਨੇ ਜੀ।
ਜੀ।
ਅਤੇ ਜਿਹੜੀ ਮਤਲਬ ਡਾਕਟਰ ਜਾਂ ਹੋਰ ਮੌਕੇ 'ਤੇ ਮਿਲਦੇ ਨੇ ਜੀ। ਜਦੋਂ ਚੀਜ਼ ਬਾਹਰੋਂ ਕਰਾਉਣੀ ਪੈਂਦੀ ਉਦੋਂ ਮਹਿੰਗਾ ਪੈਂਦਾ ਸੌਦਾ ਜੀ।
ਹੁਣ ਸਰਕਾਰੀ ਹਸਪਤਾਲ ਐਕਸਰੇ ਮਸ਼ੀਨ ਖਰਾਬ ਪਈ ਹੈ, ਕੀ ਲੱਗਦਾ ਹਫਤਾ ਹਫਤਾ ਫਿਰ ਬੜੇ ਮੁਸ਼- ਔਖੇ ਹੋਣਗੇ ਮਰੀਜ਼ ਤਾਂ?
ਹਾਂਜੀ, ਤਾਂ ਮਰੀਜ਼ ਤਾਂ ਜੀ ਔਖੇ ਹੈਗੇ ਨੇ ਜੀ। ਮਰੀਜ਼ ਤਾਂ ਹੁਣ ਬਾ ਅੰਦਰੋਂ ਕਰਾਉਣਾ, ਕਿਤੋਂ ਬਾਹਰੋਂ ਕਰਾਉਣਾ।
ਕਿੱਥੇ ਤਾਂ ਅੰਦਰੋਂ ਕਰਾਉਣਾ, ਕਿੱਥੋਂ ਬਾਹਰੋਂ ਜੀ,
ਅੰਦਰ ਸੱਠ ਰੁਪਏ ਲੱਗਦੇ ਨੇ, ਬਾਹਰ ਪੰਜ ਸੌ ਲੱਗਦਾ ਜੀ।
ਗਰੀਬ ਬੰਦੇ ਲਈ ਕਿੰਨਾ ਕੁ ਮੁਸ਼ਕਿਲ ਆ ਬਾਹਰੋਂ ਇਲਾਜ ਕਰਵਾਉਣਾ?
ਗਰੀਬ ਖਾਤਰ ਤਾਂ ਜੀ ਮੁਸ਼ਕਿਲ ਹੈ, ਮੁਸ਼ਕਿਲ ਹੈ। ਗਰੀਬ ਖਾਤਰ ਤਾਂ ਮੁਸ਼ਕਿਲ ਹੈ ਮੁਸ਼ਕਿਲ।
ਕੀ ਲੱਗਦਾ ਫਿਰ ਇਹੋ ਜਿਹੇ ਠੇਕੇਦਾਰ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਜਾਂ ਰੱਦ ਕਰਕੇ ਨਵੇਂ ਨੂੰ ਦਿੱਤਾ ਜਾਣਾ ਜਿੱਦਾਂ ਵੀ ਜੇਕਰ ਮਸ਼ੀਨ ਠੀਕ ਨਹੀਂ ਹੁੰਦੀ ਉਦੋਂ?
ਕਿੱਥੇ ਦਾ
ਉਹ ਤਾਂ ਲਾਜ਼ਮੀ ਚਾਹੀਦਾ ਜੀ। ਠੇਕੇਦਾਰ ਦੇ ਇਹੋ ਜਿਹੇ ਨੂੰ ਤਾਂ ਮਤਲਬ ਚਾਹੀਦੇ ਨਹੀਂ ਹਸਪਤਾਲ 'ਚ ਇਹ ਕੰਮ ਕਰਨਾ। ਇਹ ਤਾਂ ਗਰੀਬਾਂ ਖਾਤਰ ਆ ਜੀ। ਤਕੜਾ ਤਾਂ ਪਹਿਲਾਂ ਹੀ ਇਲਾਜ ਪਰਾਂ ਕਰਾ ਲੂਗਾ ਜੀ।
ਹਾਂ, ਕਿੰਨੀ ਕੁ ਮੁਸ਼ਕਿਲ ਮਸ਼ੀਨ ਖਰਾਬ ਹੋਣ ਨੂੰ ਲੈ ਕੇ ਮਰੀਜ਼ਾਂ ਨੂੰ ਆ ਰਹੀ ਹੈ ਜੀ?
ਬਹੁਤ ਆ ਰਹੀ ਹੈ। ਦੇਖੋ, ਜਿਹਦੇ ਕੋਲ ਤਾਂ ਮਾੜਾ ਪੈਸਾ, ਚੱਲ ਉਹ ਤਾਂ ਬਾਹਰੋਂ ਵੀ ਕਰਾ ਜੂਗਾ।
ਹਾਂ ਜੀ,
ਜਿਹੜਾ ਅੱਜ ਜਿਹਦੇ ਕੋਲ ਦੋ ਸੌ ਰੁਪਈਆ, ਬਾਹਰੋਂ ਕਿਹਦੇ ਹਿਸਾਬ ਨਾਲ ਕਰਾ ਲੂਗਾ?
ਬਾਹਰ ਜਿਹੜਾ ਦਿਹਾੜੀ ਦੇ।
ਬਾਹਰ ਤਾਂ ਤੁਹਾਨੂੰ ਪਤਾ ਵੀ ਇਲਾਜ ਕਰਾਉਣਾ ਬਹੁਤ ਮੁਸ਼ਕਿਲ ਹੈ।
ਸਰਕਾਰ
ਕਿੱਥੇ ਤਾਂ ਪੰਜਾਹ ਰੁਪਈਏ ਨਾਲ ਹੋ ਜਾਣਾ, ਕਿੱਥੇ ਬਾਹਰ ਹੋਣਾ ਢਾਈ ਸੌ ਨਾਲ। ਕਿੱਥੋਂ ਕਰੂਗਾ ਗਰੀਬ ਬੰਦਾ?
ਨਹੀਂ, ਸਰਕਾਰ ਤਾਂ ਕਹਿੰਦੀ ਹੈ ਵੀ ਅਸੀਂ ਬੜੇ ਸਾਧਨ ਬੜੇ ਵਧਾਤੇ, ਅ, ਹਸਪਤਾਲਾਂ ਦੇ ਵਿੱਚ ਬੜੇ ਬੜੀ ਮਸ਼ੀਨਾਂ ਆ ਗਈਆਂ, ਫਿਰ ਇੱਕ ਮਸ਼ੀਨ ਹੀ ਇਹਨਾਂ ਤੋਂ ਠੀਕ ਹੋ ਜਾਂਦੀ।
ਇਹ ਮੁਸ਼ਕਿਲ ਤਾਂ ਇਹੀ ਹੈ ਨਾ ਜੀ, ਮੰਨ ਲਓ ਇਹ ਚੀਜ਼ ਨੂੰ ਨਾ ਦੇਖ ਰਹੇ ਨੇ ਵੀ ਕੋਈ ਵੀ ਬੰਦਾ ਵੀ ਇੱਥੇ ਮੁਸ਼ਕਿਲ ਆ ਰਹੀ ਹੈ, ਵੀ ਉਹ ਇਹ ਚੀਜ਼ ਦੀ ਧਿਆਨ ਹੋਣਾ ਚਾਹੀਦਾ। ਜਦੋਂ ਇੱਕ ਬੰਦੇ ਨੂੰ ਠੇਕੇ ਦੇ ਤਾ ਵੀ ਉਹ ਛੇਤੀ ਤੋਂ ਛੇਤੀ ਹੋਣੀ ਚਾਹੀਦੀ ਹੈ, ਜਦੋਂ ਪੈਸਾ ਲੈ ਰਹੇ ਸਾਰੇ।
ਜੇਕਰ ਦੋ ਮਸ਼ੀਨਾਂ ਲੱਗ ਜਾਣ ਫਿਰ ਇਹ ਮਸ- ਸਮੱਸਿਆ ਦਾ ਹੱਲ ਹੋ ਸਕਦਾ? ਦੋ ਦੋ ਮਸ਼ੀਨਾਂ ਲੱਗ ਜਾਣ ਜੇ ਇਕੱਠੀਆਂ।
ਉਹਦਾ ਫਰਕ ਪੈ ਸਕਦਾ ਜੀ। ਜੇ ਜੇ ਇੱਕ ਖਰਾਬ ਹੋ ਗਈ, ਚੱਲ ਜੀ ਉਹਨੂੰ ਹਫ਼ਤਾ ਲੱਗਦਾ ਵੀ ਆ, ਦੂਜੇ ਦੇ ਕੰਮ ਤਾਂ ਹੋਊਗਾ ਨਾ ਸ਼ੁਰੂ।
ਬਿਲਕੁਲ,
ਕੋਈ ਬੰਦਾ ਨੂੰ ਦਿੱਕਤ ਨਹੀਂ ਆਊਗੀ।
ਸਾਧਨਾਂ ਦੀ ਘਾਟ ਹੈ ਨਾਭੇ।
ਹੈ ਜੀ, ਬਹੁਤ ਘਾਟ ਹੈ ਜੀ, ਬਹੁਤ ਜ਼ਿਆਦਾ ਘਾਟ ਹੈ ਇਸ ਚੀਜ਼ ਦੀ।
ਦੇਖੋ, ਐਕਸਰੇ ਦੀ ਮਸ਼ੀਨ ਜੀ ਅਸੀਂ ਪਹਿਲਾਂ ਵੀ ਖਰਾਬ ਹੋ ਗਈ ਸੀਗੀ, ਪਿਛਲੇ ਹਫ਼ਤੇ ਖਰਾਬ ਹੋ ਗਈ ਸੀ। ਅਸੀਂ ਉਸਦੀ ਰਿਪੇਅਰ ਕਰਾ ਦਿੱਤੀ ਸੀਗੀ। ਉਸ ਤੋਂ ਬਾਅਦ ਅਸੀਂ ਦੁਬਾਰਾ ਉਸਦੇ ਵਿੱਚ ਪ੍ਰੋਬਲਮ ਆ ਗਈ ਹੈ, ਅਸੀਂ ਕੰਪਲੇਨ ਕਰ ਦਿੱਤੀ ਹੈ। ਉਹ ਮੰਡੇ ਤੱਕ ਮੋਰ ਮੋਸਟ ਪ੍ਰੋਬੇਬਲੀ ਠੀਕ ਹੋ ਜਾਏਗੀ।
ਡਾਕਟਰ ਸਾਹਿਬ, ਮਰੀਜ਼ ਬੜੇ ਨੇ ਆਰਥੋ ਦੇ ਖਾਸ ਤੌਰ ਤੇ, ਇਸ ਟਾਈਮ ਬੜੀ ਭੀੜ ਆ ਦੋਨੇ ਡਾਕਟਰਾਂ ਕੋਲ ਹੀ। ਅਹ ਕੀ ਲੱਗਦਾ ਬਾਹਰ ਜਿਹੜੇ ਬਾਹਰ ਐਕਸਰੇ ਕਰਦੇ ਨੇ ਉਹਨਾਂ ਦਾ ਰੇਟ ਬਹੁਤ ਜ਼ਿਆਦਾ ਲੱਗਦਾ ਹੈ, ਇਸ ਤਰ੍ਹਾਂ ਪੇਸ਼ੈਂਟ ਨੂੰ ਕਿਸ ਤਰ੍ਹਾਂ ਰਾਹਤ ਮਿਲੇਗੀ? ਕੋਈ ਉਹਨਾਂ ਨਾਲ ਕੋਈ ਸੰਬੰਧਿਤ ਕੋਈ ਹੋਣਾ ਚਾਹੀਦਾ ਅਲਟਰਨੇਟਿਵ?
ਨਹੀਂ, ਦੇਖੋ, ਅਸੀਂ ਆਪਣੇ ਵੱਲੋਂ ਟਰਾਈ ਕਰ ਰਹੇ ਹਾਂ ਕਿ ਜਿਹੜੀ ਮਸ਼ੀਨ ਜਿੰਨੀ ਜਲਦੀ ਹੋ ਸਕੇ ਰਿਪੇਅਰ ਹੋ ਜਾਏ। ਅਸੀਂ ਮੋਰ ਐਕਸਪੈਕਟ ਕਰ ਰਹੇ ਹਾਂ ਕਿ ਮੰਡੇ ਤੱਕ ਹੋ ਜਾਏਗੀ, ਮੈਂ ਇਹੀ ਕਹਿ ਸਕਦਾ।
ਅਹ ਇਸ ਤੋਂ ਬਿਨਾਂ ਡਾਕਟਰ ਡਾਕਟਰ ਵੀ ਕਈ ਅਹ ਛੁੱਟੀ ਤੇ ਨੇ, ਨਾ ਐਸਐਮਓ ਨੇ ਨਾ ਅਹ ਦੂਸਰੇ ਐਸਐਮਓ ਨੇ, ਤੇ ਜਿਸ ਕਰਕੇ ਬੜੀ ਪਰੇਸ਼ਾਨੀ ਲੋਕ ਮਰੀਜ਼ਾਂ ਨੂੰ ਖਾਸ ਤੌਰ ਤੇ ਆ ਰਹੀ ਹੈ।
ਹੂੰ ਦੇਖੋ, ਕਈ ਅੱਜ ਡਾਕਟਰਸ ਦੀ ਡਿਊਟੀ ਲਬਾ ਲੱਗੀ ਹੋਈ ਹੈ, ਪਟਿਆਲੇ ਲੱਗੀ ਹੋਈ ਹੈ ਅਤੇ ਇੱਕ ਦੋ ਡਾਕਟਰ ਛੁੱਟੀ 'ਤੇ ਨੇ ਜੀ। ਇਸ ਕਰਕੇ ਅਸੀਂ ਮੰਨਦੇ ਹਾਂ ਉਹਨਾਂ ਨੂੰ ਪਰੇਸ਼ਾਨੀ ਆ ਰਹੀ ਹੈ ਅਤੇ ਜੇ ਜ਼ਿਆਦਾ ਦਿੱਕਤ ਹੈ ਤਾਂ ਉਹ ਐਮਰਜੈਂਸੀ 'ਚ ਦਿਖਾ ਸਕਦੇ ਨੇ ਜੀ।
Sanjeev Kumar, P T C News, Nabha.